ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਹੈ ਜਿਹੜਾ, ਉਹ ਸਾਡਾ ਬਾੜ੍ਹ ਦੇ ਨਾਲ ਇਸ ਸਮੇਂ ਪੀੜਤ ਹੈ। ਖਾਸ ਤੌਰ ਤੇ ਜਿੰਨੀ ਸਾਡੀ ਇਹ ਬਾਰਡਰ ਬੈਲਟ ਹੈ, ਉਹਦੇ ਵਿੱਚ ਜਿਹੜੀ ਫਲੱਡ ਦੀ ਸਿਚੁਏਸ਼ਨ ਹੈ, ਪੰਜਾਬ ਦਾ ਬੱਚਾ ਬੱਚਾ ਉਹਦੇ ਤੋਂ ਜਾਣੂ ਹੈ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਔਰ ਕਲੀਅਰ ਡਾਇਰੈਕਸ਼ਨਸ ਦੇ ਮੁਤਾਬਕ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦਾ ਪੂਰਾ ਪ੍ਰਸ਼ਾਸਨ ਪੂਰੇ ਚੌਵੀ ਘੰਟੇ ਸੱਤੋਂ ਦਿਨ ਪੂਰੀ ਪੱਬਾ ਭਾਰ ਹੋ ਕੇ ਇਸ ਸਥਿਤੀ ਦੇ ਨਾਲ ਨਜਿੱਠਣ ਲਈ ਲੱਗਿਆ ਹੋਇਆ, ਜਿਹਦੇ ਚੱਲਦੇ ਕੁਝ ਡੇਟਾ ਸੀ ਜਿਹੜਾ ਤੁਹਾਡੇ ਨਾਲ ਅਸੀਂ ਸ਼ੇਅਰ ਕਰਨਾ ਚਾਹੁੰਦੇ ਨੇ। ਮੇਰੇ ਨਾਲ ਇਸ ਸਮੇਂ ਫਾਜ਼ਿਲਕਾ ਤੋਂ ਐਮ ਐਲ ਏ ਨਰਿੰਦਰਪਾਲ ਸਿੰਘ ਜੀ ਸਾਵਨਾ ਸਾਹਿਬ ਬੈਠੇ ਨੇ ਔਰ ਡਿਪਟੀ ਕਮਿਸ਼ਨਰ ਫਾਜ਼ਿਲਕਾ ਮੇਰੇ ਨਾਲ ਅਮਰਪ੍ਰੀਤ ਕੌਰ ਜੀ ਬੈਠੇ ਨੇ, ਐਸ ਐਸ ਪੀ ਫਾਜ਼ਿਲਕਾ ਗੁਰਮੀਤ ਸਿੰਘ ਜੀ ਬੈਠੇ ਨੇ। ਸਾਰਾ ਸਾਡਾ ਜਿਹੜਾ ਪ੍ਰਸ਼ਾਸਨ ਹੈ, ਵੱਖ-ਵੱਖ ਡਿਪਾਰਟਮੈਂਟਾਂ ਦੇ ਆਫੀਸਰ ਸਾਹਿਬਾਨ ਅੱਜ ਉਰੇ ਮੌਜੂਦ ਨੇ। ਸੋ ਜਿਹੜਾ ਅਸੀਂ ਤੁਹਾਨੂੰ ਕੁਝ ਡੇਟਾ ਸ਼ੇਅਰ ਕਰਨਾ ਚਾਹੁੰਦੇ ਹਾਂ, ਉਸ ਦੇ ਤਹਿਤ ਜ਼ਿਲ੍ਹਾ ਫਾਜ਼ਿਲਕਾ ਦੇ ਅਧੀਨ ਤਕਰੀਬਨ ਵੀਹ ਪਿੰਡ ਨੇ, ਵੀਹ ਬਾਰਾਂ ਪਿੰਡ ਨੇ, ਉਹ 'ਚ ਪੰਚਾਇਤਾਂ ਵੀਹ ਨੇ ਜਿਹੜੀਆਂ ਕਿ ਹੜ੍ਹ ਦੇ ਨਾਲ ਪ੍ਰਭਾਵਿਤ ਹੋਈਆਂ ਹਨ। ਇਹਨਾਂ ਪਿੰਡਾਂ ਵਿੱਚ ਰੋਟੇਸ਼ਨ ਵਾਈਜ਼ ਆਮ ਲੋਕਾਂ ਤੱਕ ਪਹੁੰਚ ਕਰਦੇ ਹੋਏ ਹੜ੍ਹ ਸੰਬੰਧੀ ਫੈਲਣ ਵਾਲੀਆਂ ਬਿਮਾਰੀਆਂ ਦੀਆਂ ਦਵਾਈਆਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਪੱਤਣ ਪੋਸਟ, ਕਾਵਾਂ ਵਾਲੀ ਪੋਸਟ ਅਤੇ ਅੱਤੂ ਵਾਲਾ ਪੁਲ ਹੈ ਜਿਹੜਾ, ਉੱਥੇ ਚੌਵੀ ਘੰਟੇ ਅੱਠ ਮੈਡੀਕਲ ਟੀਮਾਂ ਨੇ ਜਿਹੜੀਆਂ ਚੌਵੀ ਘੰਟੇ ਲਈ ਅੱਠ ਮੈਡੀਕਲ ਟੀਮਾਂ ਨੇ ਜਿਹੜੀਆਂ ਸਮੇਤ ਦਵਾਈਆਂ ਅਤੇ ਐਂਬੂਲੈਂਸ ਦੀਆਂ ਸੇਵਾਵਾਂ ਉੱਥੇ ਸਾਰੀਆਂ ਹਾਜ਼ਰ ਨੇ। ਹੁਣ ਤੱਕ ਜਿਹੜੀ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚੋਂ ਜਿਹੜੀ ਕੰਧ ਡਿੱਗਣ ਦੇ ਕਾਰਨ ਚਾਰ ਲੋਕ ਜ਼ਖਮੀ ਹੋਏ ਸੀ, ਇੱਕ ਬੰਦੇ ਨੂੰ ਹਲਕਾ ਜਿਹਾ ਕਰੰਟ ਲੱਗਿਆ ਸੀਗਾ ਅਤੇ ਇੱਕ ਬੱਚਾ ਸੀ ਜਿਹੜਾ ਸਲਿੱਪ ਹੋ ਕੇ ਪਾਣੀ ਦੇ ਵਿੱਚ ਗਿਰਿਆ ਸੀ, ਜਿਹਦੀ ਤਬੀਅਤ ਥੋੜ੍ਹੀ ਜਿਹੀ ਖਰਾਬ ਹੋਈ ਸੀ। ਇਹਨਾਂ ਨੂੰ ਐਂਬੂਲੈਂਸ ਰਾਹੀਂ ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਜੇਰੇ ਇਲਾਜ ਰੱਖਿਆ ਗਿਆ ਤੇ ਬਿਲਕੁਲ ਮਹਿਫੂਜ਼ ਨੇ, ਕੋਈ ਕੈਜੁਅਲਟੀ ਨਹੀਂ ਹੋਈ, ਬਿਲਕੁਲ ਸਾਰਾ ਕੁਝ ਜਿਹੜਾ ਅੰਡਰ ਕੰਟਰੋਲ ਹੈ ਤੇ ਇਹਨਾਂ ਨੂੰ ਇਲਾਜ ਕਰਾ ਕੇ ਇਹਨਾਂ ਨੂੰ ਵਾਪਸ ਇਹਨਾਂ ਦੇ ਟਿਕਾਣਿਆਂ ਤੇ ਮਹਿਫੂਜ਼ ਤਰੀਕੇ ਨਾਲ ਭੇਜ ਦਿੱਤਾ ਗਿਆ। ਇਸ ਤੋਂ ਇਲਾਵਾ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਚਾਰ ਗਰਭਵਤੀ ਔਰਤਾਂ ਦੀ ਡਿਲੀਵਰੀ ਹੋ ਚੁੱਕੀ ਹੈ ਔਰ ਇਹਨਾਂ ਵਿੱਚੋਂ ਇੱਕ ਔਰਤ ਹੈ ਜਿਹੜੀ ਉਹ ਸਲੇਮ ਸ਼ਾਹ ਰਾਹਤ ਕੈਂਪ ਹੈ ਜਿਹੜਾ ਸਾਡਾ, ਉੱਥੇ ਹੈ। ਜੱਚਾ ਤੇ ਬੱਚਾ ਬਿਲਕੁਲ ਚਾਰੋਂ ਮਤਲਬ ਕਿ ਕੇਸਿਸ ਦੇ ਵਿੱਚ ਬਿਲਕੁਲ ਸਵਸਥ ਨੇ, ਕੋਈ ਕਿਸੇ ਕਿਸਮ ਦੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਹੜ੍ਹ ਪ੍ਰਭਾਵਿਤ ਸਾਰੇ ਪਿੰਡਾਂ ਦੇ ਪਾਣੀਆਂ ਦੇ ਸੈਂਪਲ ਨੇ ਜਿਹੜੇ ਇਕੱਠੇ ਕਰਕੇ ਟੈਸਟਿੰਗ ਲਈ ਚੰਡੀਗੜ੍ਹ ਭੇਜ ਦਿੱਤੇ ਗਏ ਨੇ। ਹੜ੍ਹ ਪ੍ਰਭਾਵਿਤ ਖੇਤਰਾਂ ਦੇ ਲੋਕਾਂ ਨੂੰ ਕਲੋਰਿਨ ਦੀਆਂ ਗੋਲੀਆਂ ਨੇ ਜਿਹੜੀਆਂ ਘਰ ਘਰ ਤੱਕ ਜਾ ਕੇ ਵੰਡੀਆਂ ਜਾ ਰਹੀਆਂ ਨੇ, ਤਾਂ ਜੋ ਜਿਹੜੀਆਂ ਵਾਟਰ ਬੋਰਨ ਡਿਜ਼ੀਜ਼ਸ ਨੇ ਇਹਨਾਂ ਤੋਂ ਜਾਣੀ ਕਿ ਬਚਾ ਰਹਿ ਸਕੇ। ਔਰ ਇਸ ਦੇ ਨਾਲ ਹੜ੍ਹ ਪ੍ਰਭਾਵਿਤ ਖੇਤਰ ਲਈ ਜੋ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਰਾਹਤ ਕੇਂਦਰ ਬਣਾਏ ਗਏ ਹਨ, ਉਹਨਾਂ ਰਾਹਤ ਕੇਂਦਰਾਂ ਵਿੱਚ ਸਿਹਤ ਵਿਭਾਗ ਵੱਲੋਂ ਛੱਬੀ ਮੈਡੀਕਲ ਟੀਮਾਂ ਦੁਆਰਾ ਚੌਵੀ ਘੰਟੇ ਸਿਹਤ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਹੁਣ ਤੱਕ ਸਿਹਤ ਵਿਭਾਗ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਤਕਰੀਬਨ ਪੰਦਰਾਂ ਸੌ ਮਰੀਜ਼ਾਂ ਦੀ ਚੈੱਕਅਪ ਕੀਤਾ ਜਾ ਚੁੱਕਿਆ ਹੈ ਅਤੇ ਲੋੜੀਂਦੀ ਦਵਾਈਆਂ ਨੇ ਜਿਹੜੀਆਂ ਉਹ ਮੁਫਤ ਦੇ ਵਿੱਚ ਸਾਰੀਆਂ ਟੋਟਲ ਵੰਡੀਆਂ ਜਾ ਰਹੀਆਂ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਦੱਸਣਾ।